ਬਿਲਕੁਲ ਜੀ ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹਨਾ ਕਿ ਜਿਨ੍ਹਾਂ ਦੀ ਲੀਚੀ ਬਾਹਰ ਗਈ ਆ ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ ਲੀਚੀ ਸ਼ੋਅ ਹੋਇਆ ਸੀ ਜਿੱਥੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੁਹਾਨੂੰ ਨੇ 12 ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿੰਮੇਦਾਰਾਂ ਦੀ ਤੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਹੀ ਵਿਦਨ 4-5 ਦਿਨਾਂ ਦੇ ਵਿੱਚ ਜਿਹੜੀ ਸਾਡੀ ਲੀਤੀ ਆ ਉਹ ਜੁਕੇ ਚਲੇ ਗਈ ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ਿਲੈਂਦਰ ਕੌਰ ਜੀ ਉਹਨਾਂ ਦਾ ਵੀ ਇਦਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਜ਼ਿੰਮੇਵਾਰਾਂ ਨਾਲ ਲਗਾਤਾਰ ਰابطਾ ਕਾਇਮ ਕਰਦੇ ਰਹਿੰਦੇ ਨੇ ਜ਼ਿੰਮੇਵਾਰਾਂ ਨੂੰ ਉਤਸ਼ਾਹਿਤ ਕਰਦੇ ਦਿੰਦੇ ਆ ਕਿ ਜਿਹੜੀ ਆਪਣੀ ਜਿਹੜੀ ਲੀਚੀ ਆ ਉਹਨਾਂ ਨੂੰ ਬਾਹਰ ਭੇਜੀ ਜਾਵੇ ਖੁਦ ਮੰਡੀਕਰਨ ਕੀਤਾ ਜਾਵੇ ਜੀ ਪਹਿਲੀ ਜਿਹੜੀ ਸਾਡੀ ਕਨਸਾਈਨਮੈਂਟ ਗਈ ਹੈ ਜੁਕੇ ਗਈ ਹੈ ਇਹਦੇ ਵਿੱਚ ਸਾਡਾ 1.2 1.2 ਜਿਹੜੀ ਮਿੱਟੀ ਟਨ ਜਿਹੜੀ ਆ ਉਹ ਲੀਚੀ ਮਿਸਟਰ ਕੇਸ ਡਡਵਾਲ ਪਿੰਡ ਮੁਰਾਦਪੁਰ ਉਹਨਾਂ ਦੀ ਗਈ ਆ ਉਦੇ ਵਿੱਚ ਅਸੀਂ ਜਿਹੜੀ ਸੀ 1.5-1.5 ਕਿਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ 3-3 ਕਿਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ ਲਈਤੀ ਫਿਰ ਭੇਜਾਂ ਕਰਾਂਗੇ